ਜੇ ਤੁਸੀਂ ਪੈਸੇ ਦੀ ਖਾਤਰ ਇਹ ਕੱਪੜੇ ਪਾ ਕੇ ਕਾਰਟੂਨ ਬਣ ਸਕਦੇ ਹੋ, ਤੇ ਅਸੀਂ ਆਪਣੇ ਗੁਰੂ ਸਾਹਿਬ ਦੀ ਖੁਸ਼ੀ ਲਈ ਬਾਣਾ ਨਹੀਂ ਪਾ ਸਕਦੇ?
ਸ਼ਰਮ ਤੇ ਤੁਹਾਨੂੰ ਆਉਣੀ ਚਾਹੀਦੀ ਹੈ। ਇਸ ਮਾਇਆ ਲਈ ਤੁਸੀਂ ਆਪਣਾ ਸਭ ਕੁਝ ਬਦਲ ਲਿਆ, ਸਿੱਖੀ ਸਰੂਪ ਤੱਕ, ਤੇ ਤੁਸੀਂ ਗੁਰਸਿੱਖਾਂ ਨੂੰ ਮਜ਼ਾਕ ਕਰਦੇ ਹੋ।
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪ੍ਰੀਤ ਸਿੰਘ, ਕਦੋਂ ਆਏ ਵਾਪਸ?
ਬਸ ਵੀਰ ਜੀ, ਹਜੇ 2 ਦਿਨ ਹੀ ਹੋਏ ਹਨ ਮੁੜੇ ਨੂੰ।
ਠੀਕ ਹੈ। ਹੋ ਗਏ ਘਰ ਸਭ ਠੀਕ ਠਾਕ?
ਹਾਂਜੀ ਵੀਰ ਜੀ, ਹੋ ਹੀ ਰਹੇ ਹਨ।
ਹੋ ਹੀ ਰਹੇ ਹਨ ਮਤਲਬ?
ਵੀਰ ਜੀ, ਥੋੜ੍ਹੀ ਮੁਸ਼ਕਲ ਹੋ ਜਾਂਦੀ ਹੈ ਜਦੋਂ ਗੁਰਮਤਿ ਦੇ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰੋ ਅੱਜ ਕੱਲ੍ਹ।
ਇਹ ਤੇ ਹੈ, ਪਰ ਤੁਸੀਂ ਇਉਂ ਕਿਉਂ ਕਹਿ ਰਹੇ ਹੋ? ਰਿਸ਼ਤਾ ਪੱਕਾ ਨਹੀਂ ਹੋਇਆ?
ਨਹੀਂ ਵੀਰ ਜੀ, ਪੱਕਾ ਤੇ ਕੁਝ ਨਹੀਂ ਹੋਇਆ ਹਜੇ।
ਕਿਉਂ, ਅਜਿਹਾ ਕਿਉਂ ਹੋਇਆ?
ਤੁਹਾਨੂੰ ਤਾਂ ਪਤਾ ਹੈ, ਮੇਰੇ ਮਾਤਾ ਪਿਤਾ ਨੂੰ ਗੁਰਮਤਿ ਵਿੱਚ ਕੋਈ ਜ਼ਿਆਦਾ ਦਿਲਚਸਪੀ ਨਹੀਂ ਅਤੇ ਉਹ ਫਿਰ ਰਿਸ਼ਤੇ ਨੂੰ ਦੁਨਿਆਵੀ ਤੌਰ ਤੇ ਹੀ ਦੇਖ ਕੇ ਹਾਂ ਕਰਦੇ ਹਨ।
ਅੱਛਾ, ਤੇ ਫਿਰ ਕੋਈ ਅਜੇ ਗੱਲਬਾਤ ਪੱਕੀ ਹੋਈ ਨਹੀਂ?
ਵੀਰ ਜੀ, ਗੱਲ ਇੱਦਾਂ ਹੈ, ਇੱਕ ਦੂਰੋਂ ਦੀ ਰਿਸ਼ਤੇਦਾਰੀ ਵਿੱਚੋਂ ਰਿਸ਼ਤਾ ਹੋ ਰਿਹਾ ਹੈ, ਪਰ ਮੈਂ ਕੁਝ ਮੁਸ਼ਕਲ ਵਿੱਚ ਹਾਂ।
ਮੁਸ਼ਕਲ ਕੈਸੀ?
ਤੁਹਾਨੂੰ ਤਾਂ ਪਤਾ ਹੈ, ਮੈਂ ਗੁਰਮੁਖੀ ਬਾਣੀ ਦਾ ਧਾਰਨੀ ਹਾਂ। ਮੇਰੀ ਤਮੰਨਾ ਹੈ ਕਿ ਮੇਰੀ ਜੀਵਨ ਸਾਥਣ ਵੀ ਬਾਣੀ ਦੀ ਧਾਰਨੀ ਹੋਵੇ।
ਫਿਰ ਮੁਸ਼ਕਲ ਕੀ ਬਣ ਗਈ?
ਮੁਸ਼ਕਲ ਇਹ ਹੋ ਗਈ ਕਿ ਇਹ ਜੋ ਰਿਸ਼ਤਾ ਹੋ ਰਿਹਾ ਹੈ, ਬਾਕੀ ਤਾਂ ਸਭ ਕੁਝ ਠੀਕ ਹੈ, ਪਰ ਉਹ ਪਰਿਵਾਰ ਬਾਣੀ ਦਾ ਹਮਾਇਤੀ ਨਹੀਂ।
ਮਤਲਬ ਉਹ ਬਾਣੇ ਨੂੰ ਰਹਿਤ ਨਹੀਂ ਮੰਨਦੇ?
ਹਾਂਜੀ ਵੀਰ ਜੀ, ਇਉਂ ਹੀ ਸਮਝ ਲਓ। ਉਹਨਾਂ ਦੇ ਪਿਤਾ ਜੀ ਅਸਲ 'ਚ ਧਰਮ ਪ੍ਰਚਾਰਕ ਹਨ ਅਤੇ ਉਹਨਾਂ ਦਾ ਕਹਿਣਾ ਹੈ ਕਿ ਬਾਣਾ ਕੋਈ ਜ਼ਰੂਰੀ ਰਹਿਤ ਨਹੀਂ।
ਵਾਹਿਗੁਰੂ, ਪ੍ਰਚਾਰਕ ਤੇ ਇਹ ਹਾਲਤ, ਜ਼ਿਆਦਾਤਰ ਸਭ ਮਾਡਰਨ ਹੀ ਹੋ ਤੁਰੇ ਨੇ।
ਬਿਲਕੁਲ ਵੀਰ ਜੀ, ਮੇਰੇ ਮਾਤਾ ਪਿਤਾ ਦਾ ਕਹਿਣਾ ਹੈ ਕਿ ਉਮਰ ਤੇਰੀ ਬਹੁਤ ਹੋ ਗਈ, ਸੋ ਰਿਸ਼ਤੇ ਲਈ ਹਾਂ ਕਰ ਦੇ। ਤੇ ਨਾਲ ਹੀ ਨਾਲ ਇਹ ਵੀ ਕਹਿੰਦੇ ਹਨ, ਇੱਕ ਵਾਰ ਵਿਆਹ ਕਰਵਾ ਲਾ, ਬਾਅਦ ਵਿੱਚ ਉਹਨੂੰ ਮਨਾ ਲਈਂ ਬਾਣਾ ਪਾਉਣ ਲਈ।
ਤੁਹਾਡੀ ਲੜਕੀ ਨਾਲ ਗੱਲ ਹੋਈ ਗੁਰਪ੍ਰੀਤ ਸਿੰਘ? ਉਸ ਦਾ ਕੀ ਕਹਿਣਾ ਹੈ?
ਹਾਂਜੀ, ਹੋਈ ਗੱਲ। ਉਹ ਕਹਿੰਦੀ ਉਹਨੂੰ ਬਾਣੇ ਵਿੱਚ ਕੋਈ ਦਿਲਚਸਪੀ ਨਹੀਂ ਤੇ ਸੋਚ ਉਹਦੀ ਆਪਣੇ ਪਿਤਾ ਵਰਗੀ ਹੀ ਹੈ। ਕਦੇ ਕਹਿੰਦੀ ਸੀ ਵਿਆਹ ਤੋਂ ਬਾਅਦ ਦੇਖ ਲਵਾਂਗੇ।
ਦੇਖੋ ਗੁਰਪ੍ਰੀਤ ਸਿੰਘ, ਜੇ ਤੇ ਤੁਹਾਨੂੰ ਪਤਾ ਹੈ ਕਿ ਤੁਸੀਂ ਬਾਣੇ ਨਾਲ ਹੀ ਖੁਸ਼ ਰਹਿਣਾ ਹੈ ਤੇ ਇਸ ਤੋਂ ਬਿਨਾਂ ਮਨ ਦੀ ਸ਼ਾਂਤੀ ਨਹੀਂ, ਫਿਰ ਤੇ ਇਸ ਵਿੱਚ ਕੋਈ ਸਮਝੌਤਾ ਨਹੀਂ ਕਰਨਾ ਚਾਹੀਦਾ, ਕਿਉਂਕਿ ਇਹ ਬਹੁਤ ਹੀ ਨਾਜ਼ੁਕ ਰਿਸ਼ਤਾ ਹੈ। ਜੇਕਰ ਇਹੋ ਜਿਹੇ ਮਸਲੇ ਵਿੱਚ ਪੈ ਗਏ ਤੇ ਗੁੰਝਲਦਾਰ ਹੋ ਸਕਦਾ ਹੈ। ਫੈਸਲਾ ਤੁਸੀਂ ਕਰਨਾ ਹੈ। ਮੇਰੇ ਹਿਸਾਬ ਨਾਲ ਤੇ ਉਸ ਨੂੰ ਰਿਸ਼ਤਾ ਹੋਣ ਤੋਂ ਪਹਿਲਾਂ ਬਾਣੇ ਦੀ ਧਾਰਨੀ ਹੋ ਜਾਣਾ ਚਾਹੀਦਾ ਹੈ। ਇੱਕ ਤੇ ਉਸ ਦੇ ਜੀਵਨ ਸਾਥੀ ਦੀ ਮੰਗ ਹੈ ਤੇ ਦੂਸਰਾ ਇਹ ਗੁਰਮਤਿ ਦਾ ਅਸੂਲ, ਤੇ ਇਸੇ ਵਿੱਚ ਹੀ ਪਰਿਵਾਰ ਦਾ ਵੀ ਭਲਾ ਹੈ। ਦੂਸਰਾ, ਮੈਂ ਇੱਕ ਹੋਰ ਸਿੰਘ ਨੂੰ ਜਾਣਦਾ ਹਾਂ ਜਿਨ੍ਹਾਂ ਨਾਲ ਆਨੰਦ ਕਾਰਜ ਤੋਂ ਪਹਿਲਾਂ ਇਹ ਬਚਨ ਕੀਤਾ ਗਿਆ ਸੀ, ਪਰ ਫਿਰ ਵਿਆਹ ਤੋਂ ਬਾਅਦ ਕੌਣ ਪੁੱਛਦਾ, ਕੌਣ ਇਸ ਤੇ ਪੂਰਾ ਉਤਰਦਾ? ਆਪ ਹੀ ਫੈਸਲਾ ਲੈ ਲਓ। ਜੇਕਰ ਤੁਸੀਂ ਚਾਂਸ ਨਹੀਂ ਲੈਣਾ ਚਾਹੁੰਦੇ, ਫਿਰ ਸਾਫ਼-ਸਾਫ਼ ਗੱਲ ਕਰ ਲੈਣੀ ਚਾਹੀਦੀ ਹੈ।
ਆਪਾਂ ਬਹੁਤੇ ਇਸ ਬੋਝ ਹੇਠ ਤੱਕ ਰਿਸ਼ਤੇ ਕਰ ਲੈਂਦੇ ਹਾਂ ਕਿ ਉਮਰ ਬਹੁਤ ਹੋ ਗਈ ਜਾਂ ਬਾਅਦ ਵਿੱਚ ਹੋ ਜਾਏਗਾ, ਪਰ ਜੋ ਇਸ ਦੇ ਨਤੀਜੇ ਨਿਕਲਦੇ ਹਨ, ਉਹ ਆਪਾਂ ਦੇਖ ਹੀ ਰਹੇ ਹਾਂ।
ਹਾਂਜੀ ਵੀਰ ਜੀ, ਤੁਸੀਂ ਬਿਲਕੁਲ ਠੀਕ ਕਿਹਾ। ਮੈਂ ਵੀ ਇਹੀ ਸੋਚ ਰਿਹਾ ਸਾਂ। ਫਿਰ ਪਛਤਾਉਣ ਤੋਂ ਚੰਗਾ ਹੁਣੇ ਹੀ ਗੱਲ ਸਾਫ਼ ਕਰ ਲਈ ਜਾਵੇ। ਅਬ ਪਛਤਾਏ ਹੋਤ ਕਿਆ, ਜਬ ਚਿੜੀਆ ਚੁਗ ਗਈ ਖੇਤ। ਹਾ ਹਾ ਹਾ। ਮੈਂ ਤੇ ਹੁਣੇ ਹੀ ਕਹਿ ਦੇਵਾਂਗਾ ਕਿ ਬਿਹਤਰ ਹੀ ਹੈ ਕਿ ਗੁਰੂ ਸਾਹਿਬ ਦੀ ਖੁਸ਼ੀ ਲਈ ਰਿਸ਼ਤਾ ਪੱਕਾ ਹੋਣ ਤੋਂ ਪਹਿਲਾਂ ਬਾਣਾ ਸਵਾ ਲਿਆ ਜਾਵੇ। ਬਾਕੀ ਉਹਨਾਂ ਦੀ ਮਰਜ਼ੀ।
ਹਾਂਜੀ, ਤੇ ਉਸ ਦੇ ਪਿਤਾ ਜੀ ਨੂੰ ਕਹੋ ਸਿੱਖੀ ਐਨੀਮੇਟਡ ਚੈਨਲ ਦੀਆਂ ਬਾਣੇ ਦੀਆਂ ਵੀਡੀਓਜ਼ ਦੇਖ ਲੈਣ। ਇਹਨਾਂ ਨੂੰ ਦੇਖ ਕੇ ਸ਼ਾਇਦ ਉਹਨਾਂ ਦੇ ਮਨ ਵਿੱਚ ਬਾਣੇ ਦੀ ਰਹਿਤ ਨਾਲ ਸਹਿਮਤੀ ਬਣ ਜਾਵੇ। ਅੱਗੇ ਭਾਈ ਰੱਬ ਰਾਖਾ, ਗੁਰੂ ਸਾਹਿਬ ਸਭ ਭਲੀ ਕਰਨ। ਹਾਂਜੀ, ਤੇ ਉਸ ਦੇ ਪਿਤਾ ਜੀ ਨੂੰ ਕਹੋ ਸਿੱਖੀ ਐਨੀਮੇਟਡ ਚੈਨਲ ਦੀਆਂ ਬਾਣੇ ਦੀਆਂ ਵੀਡੀਓਜ਼ ਦੇਖ ਲੈਣ। ਇਹਨਾਂ ਨੂੰ ਦੇਖ ਕੇ ਸ਼ਾਇਦ ਉਹਨਾਂ ਦੇ ਮਨ ਵਿੱਚ ਬਾਣੇ ਦੀ ਰਹਿਤ ਨਾਲ ਸਹਿਮਤੀ ਬਣ ਜਾਵੇ। ਅੱਗੇ ਭਾਈ ਰੱਬ ਰਾਖਾ, ਗੁਰੂ ਸਾਹਿਬ ਸਭ ਭਲੀ ਕਰਨ।
ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹਿ ਪਠਾਇਆ।
ਪਿਆਰਾ ਸਿੰਘ ਵੀਰ, ਮੈਨੂੰ ਮਾਫ਼ ਕਰ ਦਿਓ, ਮੈਂ ਗਲਤ ਸੀ। ਗੁਰੂ ਸਾਹਿਬ ਨੇ ਮੇਰੇ ਵਰਗੇ ਮੂਰਖ ਨੂੰ ਸਮਝਾਉਣ ਲਈ ਹੀ ਇਹ ਕੌਤਕ ਰਚਿਆ ਸੀ। ਪਿਆਰਾ ਸਿੰਘ ਜੀ, ਗੁਰੂ ਸਾਹਿਬ ਜੀ ਦੀ ਕਿਰਪਾ ਤੇ ਹੋ ਗਈ ਕਿ ਮਹਾਰਾਜ ਨੇ ਵਾਪਸ ਬਾਣੇ ਦੀ ਦਾਤ ਬਖਸ਼ੀ, ਪਰ ਘਰ ਟੈਨਸ਼ਨ ਹੋ ਗਈ।
ਪਰ ਕੋਈ ਗੱਲ ਨਹੀਂ, ਜਦੋਂ ਆਪਾਂ ਚੜ੍ਹਾਈ ਚੜ੍ਹਦੇ ਹਾਂ ਫਿਰ ਸਾਹ ਤੇ ਚੜ੍ਹਦਾ ਹੀ ਆ।
ਇਹ ਤਾਂ ਬਹੁਤ ਵਧੀਆ ਲੱਗਦੀਆਂ ਹਨ ਵੀਡੀਓਜ਼, ਕਾਫੀ ਪ੍ਰੇਰਣਾ ਭਰੀਆਂ ਵੀਡੀਓਜ਼ ਨੇ। ਮੈਂ ਘਰੇ ਜਾ ਕੇ ਹੁਣੇ ਚੈਨਲ ਸਬਸਕ੍ਰਾਈਬ ਕਰਵਾ ਕੇ ਵੀਡੀਓਜ਼ ਦਿਖਾਉਂਦਾ ਹਾਂ। ਗੁਰੂ ਸਾਹਿਬ ਕਿਰਪਾ ਕਰਨ ਕਿ ਉਹਨਾਂ ਨੂੰ ਗੱਲ ਸਮਝ ਆ ਜਾਵੇ ਤੇ ਬਾਣੀ ਦੀ ਰਹਿਤ ਨੂੰ ਅਪਣਾ ਕੇ ਆਪਣਾ ਜੀਵਨ ਸਫਲ ਕਰਨ ਤੇ ਮੇਰੇ ਤੇ ਵੀ ਕਿਰਪਾ ਹੋ ਜਾਵੇ। ਆਪ ਜੀ ਦੀ ਬਹੁਤ ਬਹੁਤ ਮਿਹਰਬਾਨੀ, ਇੰਨੀ ਵਿਸਥਾਰ ਵਿੱਚ ਬਾਣੀ ਬਾਰੇ ਪ੍ਰਚਾਰ ਆਪ ਜੀ ਕਰਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਦੇ ਪਿਆਰੇ ਗੁਰਸਿੱਖੋ, ਇਹਨਾਂ ਵੀਡੀਓਜ਼ ਨੂੰ ਬਣਾਉਣ ਦਾ ਮੰਤਵ ਕੇਵਲ ਇੰਨਾ ਹੀ ਹੈ ਕਿ ਗੁਰਮਤਿ ਦੇ ਮੁੱਢਲੇ ਅਸੂਲਾਂ ਨੂੰ ਸੁਰਜੀਤ ਕੀਤਾ ਜਾ ਸਕੇ ਤੇ ਆਪਾਂ ਸਭ ਇਹਨਾਂ ਨੂੰ ਧਾਰਨ ਕਰਕੇ ਗੁਰੂ ਸਾਹਿਬ ਜੀ ਦੀ ਖੁਸ਼ੀ ਲੈ ਸਕੀਏ। ਆਪ ਜੀ ਕਿਰਪਾ ਕਰਕੇ ਕਮੈਂਟਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦੱਸਿਆ ਕਰੋ ਜੀ, ਤਾਂ ਕਿ ਇਹਨਾਂ ਵੀਡੀਓਜ਼ ਨੂੰ ਹੋਰ ਲਾਭਦਾਇਕ ਬਣਾਇਆ ਜਾ ਸਕੇ। ਜੇਕਰ ਆਪ ਇਹਨਾਂ ਰਹਿਤਾਂ ਨੂੰ ਅਪਣਾਉਣ ਦਾ ਯਤਨ ਕਰੋਗੇ, ਇਹ ਜਾਣ ਕੇ ਸਾਨੂੰ